ਮਨੁੱਖ ਨੂੰ ਸਭ ਤੋਂ ਜ਼ਿਆਦਾ ਚਿੰਤਾ ਹੁੰਦੀ ਹੈ ਰਿਜ਼ਕ ਦੀ, ਰੋਜ਼ੀ ਦੀ। ਸਾਹਿਬ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਇੱਕ ਬੜਾ ਕੀਮਤੀ ਵਾਕ ਹੈ, ਪ੍ਰਥਮੇ ਮਾਖਨ ਪਾਛੇ ਦੂਧ, ਮੈਲੂ ਕੀਨੋ ਸਾਬਨ ਸੂਦ। ਰਾਮਕਲੀ ਮਹੱਲਾ ਪੰਜਵਾਂ ਹੈ। ਪ੍ਰਥਮੇ ਮਾਖਨ ਪਾਛੇ ਦੂਧ, ਬੱਚੇ ਦਾ ਜਨਮ ਬਾਅਦ ਦੇ ਚ ਹੈ, ਮਾਂ ਦੇ ਅਸਤਣਾ ਦੇ ਦੁੱਧ ਪਹਿਲੇ ਹੈ, ਰਿਜ਼ਕ ਪਹਿਲੇ ਹੈ, ਜੀਵ ਬਾਅਦ ਦੇ ਚ ਹੈ। ਪਹਿਲੇ ਦੇਤੇ ਰਿਜ਼ਕ ਸੰਬਾਹਾ, ਪਾਛੇ ਦੇਤ ਜੰਤ ਉਪਾਇਆ। ਜੰਤੂ ਜੀਵ ਬਾਅਦ ਵਿੱਚ ਪੈਦਾ ਹੁੰਦਾ ਹੈ, ਰਿਜ਼ਕ ਪਹਿਲੇ ਪੈਦਾ ਹੁੰਦਾ ਹੈ। ਔਰ ਤਸ਼ਬੀਹ ਸਤਿਗੁਰ ਦੇ ਰਹੇ ਨੇ, ਪ੍ਰਥਮੇ ਮਾਖਨ ਪਾਛੇ ਦੁੱਧ, ਬੱਚੇ ਦਾ ਜਨਮ ਬਾਅਦ ਦੇ ਚ ਹੋਇਆ ਹੈ, ਮਾਂ ਦੇ ਅਸਤਰਾਂ ਵਿੱਚ ਦੁੱਧ ਪਹਿਲੇ ਹੈ। ਉਸ ਅਕਾਲ ਪੁਰਖ ਨੇ ਐਸਾ ਜੋ ਹੈ ਨਿਯਮ ਬਣਾ ਰੱਖਿਆ ਹੈ। ਸ਼ੇਖ ਸਾਦੀ ਵੀ ਕਹਿੰਦੇ ਨੇ, ਤੂੰ ਹੋਰ ਕੋਈ ਗਮ ਕਰਨਾ ਹੈ ਤੇ ਕਰ ਲੈ, ਹੋਰ ਕੋਈ ਚਿੰਤਾ ਕਰਨੀ ਹੈ ਤੇ ਕਰ ਲੈ, ਰਿਜ਼ਕ ਦੀ ਚਿੰਤਾ ਨਾ ਕਰੀਂ। ਗਮੇ ਰੋਜ਼ੀ ਮਖੁਰ ਮਜ਼ਨ ਔਰਾਕ ਦਫ਼ਤਰ ਰਾ, ਕਿ ਪੇਸ਼ੇ ਅਸ ਤਿਫਲ ਏਜ਼ਦ ਕਲ ਕੁਨਦ ਪਸਤਾਨ ਮਾਦਰ ਰਾ। ਸ਼ੇਖ ਸਾਦੀ ਤਿਫਲ ਕਹਿੰਦੇ ਨੇ ਬੱਚੇ ਨੂੰ। ਗਮੇ ਰੋਜ਼ੀ ਮਖੁਰ, ਭੁੱਲ ਕੇ ਵੀ ਇਹ ਗਮ ਨਾ ਖਾਵੇਂ ਰੋਜ਼ੀ ਦਾ, ਰਿਜ਼ਕ ਦਾ, ਇਹ ਚਿੰਤਾ ਨਾ ਕਰੀਂ। ਗਮੇ ਰੋਜ਼ੀ ਮਖੁਰ ਮਜ਼ਨ ਔਰਾਕ ਦਫ਼ਤਰ ਰਾ, ਕਿ ਪੇਸ਼ੇ ਅਸ ਤਿਫਲ ਏਜ਼ਦ ਕਲ ਕੁਨਦ ਪਸਤਾਨ ਮਾਦਰ ਰਾ। ਤਿਫਲ ਬੱਚਾ ਤੇ ਬਾਅਦ ਚ ਆਇਆ, ਪੇਸ਼ ਉਸ ਤੋਂ ਪਹਿਲੇ, ਮਾਂ ਦੇ ਅਸਤਨਾਂ 'ਚ ਦੁੱਧ ਪਹਿਲੇ ਬਣ ਗਏ, ਰਿਜ਼ਕ ਪਹਿਲੇ। ਔਰ ਇਸ ਤਰ੍ਹਾਂ ਜਦ ਤੇਰੇ ਮੂੰਹ 'ਚ ਦੰਦ ਆ ਜਾਣਗੇ, ਸ਼ੇਖ ਸਾਦੀ ਸਾਹਿਬ ਕਹਿੰਦੇ ਨੇ, ਤਾਂ ਜ਼ਮੀਨ ਦੇ ਉੱਤੇ ਰਿਜ਼ਕ ਤੇਰੇ ਲਈ ਪਹਿਲੇ ਹੋਵੇਗਾ। ਜਿਵੇਂ ਦੁੱਧ ਲਈ ਤੂੰ ਇਤਨਾ ਹੀ ਉਦਮ ਕਰਦਾ ਹੈ ਕਿ ਚੁੰਘਣਾ ਪੈਂਦਾ ਹੈ, ਜ਼ਮੀਨ ਦੇ ਉੱਤੇ ਜਿਹੜਾ ਰਿਜ਼ਕ ਹੈ ਉਹਨੂੰ ਲੱਭਣਾ ਪੈਂਦਾ ਹੈ, ਬਸ ਉਸੇ ਨੂੰ ਕਿਰਤ ਕਹਿੰਦੇ ਨੇ। ਉਹ ਲੱਭਣਾ ਪੈਂਦਾ ਹੈ। ਰਿਜ਼ਕ ਮੌਜੂਦ ਹੈ, ਰੋਜ਼ੀ ਮੌਜੂਦ ਹੈ। ਕਲਗੀਧਰ ਪਾਤਸ਼ਾਹ ਵੀ ਕਹਿੰਦੇ ਨੇ, ਰਾਜ਼ਿਕ ਰਹਿੰਦ ਹੈ ਕਿ ਰੋਜ਼ੀ ਦਹਿੰਦ ਹੈ। ਪਰਿਪੂਰਨ ਪਰਮਾਤਮਾ ਅਨੰਤ ਦਾਤਾਂ ਦੇ ਚੋਂ ਰਿਜ਼ਕ ਵੀ ਦਿੰਦਾ ਹੈ, ਰੋਜ਼ੀ ਵੀ ਦਿੰਦਾ ਹੈ। ਰਾਜ਼ਿਕ ਰਹਿੰਦ ਹੈ ਕਿ ਰੋਜ਼ੀ ਦਹਿੰਦ ਹੈ, ਰਾਜ਼ਿਕ ਰਹੀਮ ਹੈ ਕਿ ਕਰਮੁਲ ਕਰੀਮ ਹੈ। ਬਹੁਤ ਇਹ ਸੋਹਣੇ ਸ਼ਬਦ ਕਲਗੀਧਰ ਪਿਤਾ ਕਹਿੰਦੇ ਨੇ। ਪਰ ਹੁਣ ਮਨੁੱਖ ਦੇ ਅੰਦਰ ਜਿਹੜੀ ਸਭ ਤੋਂ ਵੱਡੀ ਤੇ ਪ੍ਰਥਮ ਚਿੰਤਾ ਹੈ, ਉਹ ਰਿਜ਼ਕ ਦੀ ਹੈ। ਸਾਹਿਬ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ, ਜਿਸ ਨੇ ਇਹ ਸਰੀਰ ਬਣਾਇਆ ਹੈ ਤੇ ਸਰੀਰ ਦੇ ਵਿੱਚ ਜੀਵ ਬਣਾਇਆ ਹੈ, ਇਸ ਤਰ੍ਹਾਂ ਦੀ ਜਿਸ ਨੇ ਸਾਜਨਾ ਕੀਤੀ ਹੈ, ਉਸੇ ਨੇ ਖਾਣ ਪਾਨ ਦਾ ਇੰਤਜ਼ਾਮ ਕੀਤਾ ਹੋਇਆ ਹੈ। ਤਿੰਨ ਚੀਜ਼ਾਂ ਨੇ ਜਿਨ੍ਹਾਂ ਤੋਂ ਬਿਨਾਂ ਜੀਵਣਾ ਬੜਾ ਔਖਾ ਹੈ, ਅੰਨ, ਪਾਣੀ, ਹਵਾ।
ਜਿਹੜੀ ਚੀਜ਼ ਜਿਤਨੀ ਜ਼ਿਆਦਾ ਲੋੜਵੰਦੀ ਹੈ ਤੇ ਜਿਸ ਤੋਂ ਬਿਨਾਂ ਜੀਵਣਾ ਬੜਾ ਔਖਾ ਹੋਵੇ, ਉਹ ਪ੍ਰਮਾਤਮਾ ਨੇ ਸਰਲ ਪੈਦਾ ਕਰ ਦਿੱਤੀ ਹੈ। ਜੈਸੇ ਰੋਟੀ, ਕਹਿੰਦੇ ਨੇ ਰੋਟੀ ਤੋਂ ਬਿਨਾਂ ਜਿਨ੍ਹਾਂ ਨੇ ਕਦੀ ਮਰਨ ਵਰਤ ਰੱਖੇ ਨੇ, ਸੱਤਰ ਸੱਤਰ ਅੱਸੀ ਅੱਸੀ ਦਿਨ ਤੱਕ ਵੀ ਭੁੱਖੇ ਰਹੇ ਨੇ। ਇਹਦਾ ਮਤਲਬ ਸਰੀਰ ਸੱਤਰ ਅੱਸੀ ਦਿਨ ਅੰਨ ਤੋਂ ਬਿਨਾਂ ਰਹਿ ਸਕਦਾ ਹੈ, ਰੋਟੀ ਤੋਂ ਬਿਨਾਂ ਰਹਿ ਸਕਦਾ ਹੈ। ਔਰ ਰੋਟੀ ਇੱਕ ਐਸਾ ਮਸਲਾ ਜਿਹਦੇ ਬਾਰੇ ਆਮ ਖਿਆਲ ਹੈ ਕਿ ਇੱਕ ਸ਼ਹਿਰ ਤੋਂ ਦੂਜੇ ਸ਼ਹਿਰ ਬੰਦਾ ਗਿਆ ਹੈ ਰੋਟੀ ਕਮਾਉਣ ਲਈ, ਇੱਕ ਮੁਲਕ ਤੋਂ ਦੂਸਰੇ ਮੁਲਕ ਮਨੁੱਖ ਗਿਆ ਹੈ ਰੋਟੀ ਕਮਾਉਣ ਲਈ। ਰੋਟੀ ਤੋਂ ਜ਼ਿਆਦਾ ਕੀਮਤੀ ਹੈ ਪਾਣੀ। ਰੋਟੀ ਤੋਂ ਬਿਨਾਂ ਤੇ ਸੱਤਰ ਅੱਸੀ ਦਿਨ ਤੱਕ ਲੋਕੀ ਰਹੇ ਨੇ, ਰਿਕਾਰਡ ਹੈ। ਪਾਣੀ ਤੋਂ ਬਿਨਾਂ ਰਹਿਣਾ ਬਹੁਤ ਔਖਾ ਹੈ। ਪਾਣੀ ਤੋਂ ਸਾਰਾ ਦਿਨ ਪੀਂਦੇ ਨੇ, ਪਾਣੀ ਦਾ ਤਿਆਗ ਨਹੀਂ ਆਉਂਦਾ, ਅੰਨ ਦਾ ਤਿਆਗ ਹੁੰਦਾ। ਪਾਣੀ ਤੇ ਪੀਂਦੇ ਨੇ। ਜਿਹੜੇ ਹਿੰਦੂ ਲੋਕ ਵਰਤ ਰੱਖਦੇ ਨੇ ਉਹ ਵੀ ਅੰਨ ਨਹੀਂ ਗ੍ਰਹਿਣ ਕਰਦੇ, ਪਾਣੀ ਤੇ ਪੀਂਦੇ ਨੇ। ਪਾਣੀ ਛੋੜਨਾ ਕਠਿਨ ਹੈ, ਔਖਾ ਹੈ। ਤਾਂ ਹੁਣ ਰੋਟੀ ਕਮਾਉਣ ਲਈ ਬੰਦਾ ਇੱਕ ਥਾਂ ਤੋਂ ਦੂਸਰੀ ਥਾਂ ਜਾਂਦਾ, ਕਦੀ ਸੁਣਿਆ ਹੈ ਕਿ ਬੰਦਾ ਪਾਣੀ ਕਮਾਉਣ ਲਈ ਇੱਕ ਸ਼ਹਿਰ ਤੋਂ ਦੂਜੇ ਸ਼ਹਿਰ ਜਾਂਦਾ ਹੈ, ਇੱਕ ਮੁਲਕ ਤੋਂ ਦੂਜੇ ਮੁਲਕ? ਰੋਟੀ ਤੋਂ ਜ਼ਿਆਦਾ ਕੀਮਤੀ ਹੈ। ਰੋਟੀ ਤੋਂ ਬਿਨਾਂ ਸ਼ਾਇਦ ਸੱਤਰ ਅੱਸੀ ਦਿਨ ਮਨੁੱਖ ਰਹਿ ਜਾਏ, ਔਰ ਅਕਸਰ ਰਹਿੰਦੇ ਨੇ, ਪਾਣੀ ਤੋਂ ਬਿਨਾਂ ਨਹੀਂ ਰਹਿ ਸਕੇਗਾ। ਤੇ ਪਾਣੀ ਤੋਂ ਵੀ ਹੁਣ ਜ਼ਿਆਦਾ ਕੀਮਤੀ ਹੈ ਹਵਾ। ਆਖਰ ਪਾਣੀ ਤੋਂ ਬਿਨਾਂ ਵੀ ਦੋ ਚਾਰ ਦਿਨ ਸ਼ਾਇਦ ਬੰਦਾ ਰਹਿ ਜਾਏ, ਪਰ ਹਵਾ ਤੋਂ ਬਿਨਾਂ ਤੇ ਇੱਕ ਸੈਕਿੰਡ ਵੀ ਨਹੀਂ ਰਹਿ ਸਕਦਾ, ਇੱਕ ਸੈਕਿੰਡ। ਤੋਂ ਪਰਮਾਤਮਾ ਨੇ ਹਰ ਥਾਂ ਪੈਦਾ ਕਰ ਦਿੱਤੀ, ਸਾਰੀ ਥਾਂ ਤੇ ਮੌਜੂਦ। ਰਾਜਯੋਗੀ ਭਰਤਰੀ ਨੇ ਇੱਕ ਮਿੱਠਾ ਜਿਹਾ ਤਾਨਾ ਪਰਮਾਤਮਾ ਤੇ ਮਾਰਿਆ ਹੈ ਵੀ ਹੇ ਪ੍ਰਭੂ, ਜਿਸ ਤਰ੍ਹਾਂ ਤੂੰ ਸੱਪਾਂ ਦੀ ਰੋਜ਼ੀ ਬਣਾਈ ਹੈ ਤੇ ਜੰਗਲ ਦੇ ਪਸ਼ੂਆਂ ਦੀ ਰੋਜ਼ੀ ਬਣਾਈ ਹੈ, ਇਸ ਤਰ੍ਹਾਂ ਹੀ ਕਿਧਰੇ ਮਨੁੱਖਾਂ ਦੀ ਰੋਜ਼ੀ ਬਣਾ ਦਿੰਦਾ ਨਾ, ਤੇ ਮਨੁੱਖ ਇਤਨਾ ਵਿਪਤਾ ਚ ਨਾ ਪੈਂਦਾ। ਉਹਦਾ ਬੜਾ ਹੀ ਕੀਮਤੀ ਬੋਲ ਹੈ ਵੈਰਾਗ ਸ਼ਤਕ ਦੇ ਵਿੱਚ। ਉਹ ਕਹਿੰਦਾ, ਨਾਗੋਂ ਕਾ ਆਹਾਰ ਬਿਆਰ ਮਾਟੀ ਕੀਨੋ ਮੁਖ ਚਾਰ, ਉਦਮ ਨ ਹਿੰਸਾ ਵਾਰ ਸੁਖ ਸਦਾ ਹੋਏ ਹੈ। ਹੇ ਪ੍ਰਭੂ, ਤੂੰ ਸੱਪ ਬਣਾਏ ਤੇ ਸੱਪਾਂ ਦਾ ਆਹਾਰ ਬਣਾ ਦਿੱਤਾ ਮਿੱਟੀ, ਤੇ ਮਿੱਟੀ ਤੇ ਹਰ ਥਾਂ ਤੇ ਮੌਜੂਦ ਹੈ। ਇੱਕੋ ਹੀ ਖੁੱਡ ਦੇ ਛੇ ਛੇ ਮਹੀਨੇ ਸੱਪ ਪਿਆ ਰਹਿੰਦਾ ਹੈ, ਮਿੱਟੀ ਖਾਈ ਜਾਂਦਾ ਹੈ।
ਤੇ ਪਵਨ ਦੇ ਵਿੱਚ ਜਿਹੜੀ ਪਾਣੀ ਦੀ ਨਮੀ ਉਹ ਪੀ ਲੈਂਦਾ ਹੈ, ਜ਼ਿੰਦਾ ਰਹਿੰਦਾ ਹੈ, ਕੁਛ ਵੀ ਨਹੀਂ ਵਿਗੜਦਾ। ਭਰਤਰੀ ਕਹਿੰਦੇ ਨੇ ਮੈਨੂੰ ਰੋਜ਼ ਭਿਕਸ਼ਾ ਜਾ ਕੇ ਮੰਗਣੀ ਪੈਂਦੀ ਹੈ, ਘਰ ਘਰ ਜਾਣਾ ਪੈਂਦਾ ਹੈ, ਕਾਫੀ ਸਮਾਂ ਮੇਰਾ ਬਰਬਾਦ ਹੋ ਜਾਂਦਾ ਹੈ। ਇਸ ਤਰ੍ਹਾਂ ਹੀ ਜਿਵੇਂ ਤੂੰ ਸੱਪ ਦਾ ਰਿਜ਼ਕ ਬਣਾਇਆ ਸੀ ਤੇ ਸਾਡਾ ਵੀ ਬਣਾ ਦਿੰਦਾ ਤੇ ਅਸੀਂ ਬਹੁਤਾ ਸਮਾਂ ਤੇਰੇ ਭਜਨ ਦੇ ਚਲਾਉਂਦੇ। ਇਹ ਤੂੰ ਕੀ ਕੀਤਾ ਹੈ? ਨਾਗੋਂ ਕਾ ਆਹਾਰ ਬਿਆਰ ਮਾਟੀ ਕੀਨੋ ਮੁਖ ਚਾਰ, ਉਦਮ ਨ ਹਿੰਸਾ ਵਾਰ ਸੁਖ ਸਦਾ ਹੋਏ ਹੈ। ਅੰਕੁਰ ਤ੍ਰਿਣਾਦ ਸੁਧਾ ਸੋ ਪ੍ਰਸਾਦ ਪਾਵੇ, ਪਸ਼ੂ ਅਹਿਲਾਦ ਧਾਰ ਧਰਾ ਸੋਏ ਹੈ। ਜੰਗਲ ਦੇ ਤੂੰ ਹਿਰਨ ਬਣਾਏ, ਹੋਰ ਕਈ ਜਾਨਵਰ ਬਣਾਏ ਤੇ ਤਰ੍ਹਾਂ ਤਰ੍ਹਾਂ ਦਾ ਘਾਸ ਫੂਸ ਉਹਨਾਂ ਦਾ ਆਹਾਰ ਬਣਾ ਦਿੱਤਾ। ਸੁਤੇ ਸਿੱਧ ਮੌਜੂਦ ਹੈ, ਆਪਣੇ ਆਪ ਉੱਗੀ ਜਾਂਦਾ ਹੈ, ਉਹ ਖਾਈ ਜਾਂਦੇ ਨੇ। ਨਾ ਉਹਨਾਂ ਨੂੰ ਕੋਈ ਵਿਸ਼ੇਸ਼ ਉਦਮ ਕਰਨਾ ਪੈਂਦਾ, ਨਾ ਉਹਨਾਂ ਨੂੰ ਕੋਈ ਹਿੰਸਾ ਕਰਨੀ ਪੈਂਦੀ ਹੈ। ਰਚੀ ਨਰੋਂ ਕੀ ਬਿਤ ਜੋ ਨਾ ਬਿਨਾ ਮ੍ਰਿਤ, ਰੰਡੀ ਪੂਤ ਸਮ ਤਾਏ ਦੰਡੀ ਨਾਏ ਕੋਇ ਹੈ। ਗਾਲ ਵੀ ਕੱਢ ਗਿਆ ਰੱਬ ਨੂੰ ਭੁੱਖ ਤੋਂ ਤੰਗ ਆ ਕੇ। ਇਹ ਕਹਿੰਦਾ ਹੈ ਭਰਤਰੀ, ਵੈਰਾਗ ਸ਼ਤਕ ਦਾ ਛੰਦ ਹੈ, ਇਹ ਪ੍ਰਭੂ ਤੂੰ ਬੰਦੇ ਦਾ ਰਿਜ਼ਕ ਐਸਾ ਬਣਾ ਦਿੱਤਾ, ਹਰ ਥਾਂ ਤੇ ਨਹੀਂ ਹੈ, ਲੱਭਣਾ ਪੈਂਦਾ ਹੈ, ਜਾਣਾ ਪੈਂਦਾ ਹੈ। ਸੱਪ ਤੇ ਜਿੱਥੇ ਬੈਠਾ ਉੱਥੇ ਰਿਜ਼ਕ ਮੌਜੂਦ ਹੈ, ਆਇਆ ਮਿੱਟੀ ਕਿਹੜੀ ਥਾਂ ਤੇ ਨਹੀਂ, ਉਹਦੇ ਖੁੱਡ ਦੇ ਵਿੱਚ ਵੀ ਮੌਜੂਦ ਹੈ, ਖਾਈ ਜਾਂਦਾ ਹੈ, ਪੇਟ ਭਰੀ ਜਾਂਦਾ ਹੈ। ਪਾਣੀ ਦੇ ਵਿੱਚ, ਹਵਾ ਦੇ ਜੋ ਪਾਣੀ ਦੀ ਨਮੀ ਹੈ, ਤੂੰ ਉਹਦੇ ਸਰੀਰ ਦੇ ਵਿੱਚ ਐਸਾ ਆਲਾ ਫਿੱਟ ਕਰ ਦਿੱਤਾ ਹੈ, ਉਹ ਪਵਨ ਦੇ ਚੋਂ ਹੀ ਪਾਣੀ ਪੀ ਲੈਂਦਾ, ਹਵਾ ਦੇ ਚੋਂ, ਔਰ ਮਿੱਟੀ ਖਾ ਕੇ ਉਹ ਆਪਣਾ ਪੇਟ ਭਰ ਲੈਂਦਾ ਹੈ। ਕਾਸ਼ ਤੂੰ ਬੰਦੇ ਦੇ ਸਰੀਰ ਵਿੱਚ ਵੀ ਕੋਈ ਐਸਾ ਆਲਾ ਫਿੱਟ ਕਰ ਦਿੰਦਾ ਤੇ ਦਿਨ ਰਾਤ ਤੇਰਾ ਭਜਨ ਕਰਦੇ। ਤੇ ਪਤਾ ਗਾਂ ਭਰਤਰੀ ਕੀ ਕਹਿੰਦਾ, ਰੰਡੀ ਪੂਤ ਸਮ ਤਾਏ ਦੰਡੀ ਨਾਏ ਕੋਇ। ਮੈਨੂੰ ਤਾਂ ਇੰਜ ਲੱਗਦਾ ਤੂੰ ਰੰਡੀ ਦਾ ਪੁੱਤਰ ਹੈ, ਤੇਰਾ ਪਿਓ ਤੇ ਕੋਈ ਹੈ ਨਹੀਂ ਤੈਨੂੰ ਅਕਲ ਦਿੰਦਾ, ਤੈਨੂੰ ਸਮਝਾਉਂਦਾ। ਇੱਕ ਦਿਨ ਕਿਧਰੇ ਦੋ ਤਿੰਨ ਦਿਨ ਦਾ ਭੁੱਖਾ ਸੀ ਤੇ ਭਿਕਸ਼ਾ ਮਿਲੀ ਨਾ, ਦੁਖੀ ਹੋ ਕੇ ਇੰਜ ਕਿਹਾ। ਭਾਵ ਰਸਾਮ੍ਰਿਤ ਦੇ ਕਰਤਾ ਪੰਡਤ ਗੁਲਾਬ ਸਿੰਘ ਨੇ ਵੀ ਕਿਹਾ, ਬਿਦ ਏਕ ਅਨੀਤ ਅਨੀਤ ਰਚੀ, ਸ਼ੁਭ ਸੰਤਨ ਕੇ ਤਨ ਪੇਟ ਲਗਾਇਓ, ਅਤ ਦੀਨ ਮਲੀਨ ਦੁਖੀ ਨਰ ਜੋ ਤਿਨ ਕੇ ਗ੍ਰਹਿ ਭੀਤਰ ਭੀਖ ਮੰਗਾਇਓ। ਏ ਪ੍ਰਮਾਤਮਾ, ਇੱਕ ਗੁਨਾਹ ਤੇ ਤੈਥੋਂ ਵੀ ਹੋਇਆ, ਇੱਕ ਗੁਨਾਹ ਤੋਂ ਤੂੰ ਵੀ ਨਹੀਂ ਬਚਿਆ। ਭਾਵੇਂ ਅਸੀਂ ਗੁਨਾਹਾਂ ਦੇ ਸਾਗਰ ਹਾਂ, ਬੜੇ ਗੁਨਾਹ ਕੀਤੇ ਨੇ, ਬੜੀਆਂ ਭੁੱਲਾਂ ਕੀਤੀਆਂ ਨੇ, ਪਰ ਇੱਕ ਭੁੱਲ ਤੇ ਤੈਥੋਂ ਵੀ ਹੋ ਗਈ ਹੈ। ਤੂੰ ਪੇਟ ਸਾਰੀ ਦੁਨੀਆ ਦਾ ਲਾਣਾ ਸੀ, ਪਰ ਜਿਹੜੇ ਬ੍ਰਹਮ ਗਿਆਨੀ ਨੇ, ਨਾਮ ਰਸਕ ਨੇ, ਸੰਤ ਨੇ, ਇਹਨਾਂ ਦਾ ਪੇਟ ਕਿਉਂ ਲਾਇਆ? ਇਹਨਾਂ ਨੂੰ ਭੁੱਖ ਕਿਉਂ ਦਿੱਤੀ? ਇਹਨਾਂ ਦਾ ਵੀ ਟਮ ਬਹੁਤ ਸਾਰਾ ਸਮਾਂ ਰਿਜ਼ਕ ਦੀ ਤਲਾਸ਼ ਦੇ ਵਿੱਚ ਲੰਘ ਜਾਂਦਾ ਹੈ।
ਰੋਜ਼ੀ ਲੱਭਣ ਦੇ ਚ ਲੱਗ ਜਾਂਦਾ ਹੈ। ਇਹ ਤੇਰਾ ਨਾਮ ਜਪਦੇ, ਤੇਰੇ ਗੀਤ ਗਾਉਂਦੇ, ਤੇਰੀ ਖੋਜ ਕਰਦੇ, ਹੋਰ ਤੇਰੇ ਗੁਣਾਂ ਨੂੰ ਲੱਭਦੇ, ਇਸ ਪਾਸੇ ਕਿਉਂ ਪੈਂਦੇ? ਇੱਕ ਅਨੀਤੀ ਤੈਥੋਂ ਵੀ ਹੋਈ ਹੈ, ਇੱਕ ਭੁੱਲ ਤੈਥੋਂ ਵੀ ਹੋਈ ਹੈ। ਕਵੀ ਸੁੰਦਰ ਇੱਕ ਬ੍ਰਹਮਨਿਸ਼ਠ ਭਗਤ ਹੋਏ ਨੇ, ਉਹ ਵੀ ਕਹਿੰਦੇ ਨੇ, ਸੁੰਦਰ ਪੇਟ ਦਿਓ ਬੜ ਪਾਪ ਕੀਓ, ਬਹੁਤ ਵੱਡਾ ਪਾਪ ਹੈ ਪ੍ਰਭੂ ਤੂੰ ਕੀਤਾ। ਹੋਰ ਸਾਰੇ ਗਿਆਨ ਇੰਦਰੇ ਦੇਣੇ ਸਨ, ਪੇਟ ਦੀ ਥਾਂ ਤੇ ਕੁਝ ਹੋਰ ਬਣਾ ਦੇਣਾ ਸੀ, ਜ਼ਰੂਰੀ ਹੈ ਇਹ ਹੀ ਬਣਾਇਆ? ਇਹ ਕਿਉਂ ਬਣਾਇਆ? ਇਸ ਤਰ੍ਹਾਂ ਕੁਝ ਮਹਾਪੁਰਸ਼ਾਂ ਦੇ ਮੈਂ ਬਚਨ ਪੜ੍ਹੇ ਨੇ। ਪਰ ਹੁਣ ਮੈਂ ਅਰਜ਼ ਕਰਾਂ, ਕਿਧਰੇ ਪਾਣੀ ਦੀ ਤਰ੍ਹਾਂ ਤੇ ਹਵਾ ਦੀ ਤਰ੍ਹਾਂ ਰੋਟੀ ਵੀ ਇਤਨੀ ਸੌਖੀ ਆਉਂਦੀ, ਭੋਜਨ ਵੀ ਇਤਨਾ ਸੌਖਾ ਹੁੰਦਾ, ਬੰਦੇ ਨੇ ਕੁਝ ਵੀ ਨਹੀਂ ਕਰਨਾ ਸੀ। ਨਾ ਸੜਕਾਂ ਬਣਨੀਆਂ ਸਨ, ਨਾ ਰੇਲਾਂ ਮੋਟਰਾਂ ਗੱਡੀਆਂ ਬਣਨੀਆਂ ਸਨ, ਨਾ ਕਵੀਆਂ ਦਾ ਜਨਮ ਹੋਣਾ ਸੀ, ਨਾ ਗ੍ਰੰਥਕਾਰਾਂ ਦਾ ਜਨਮ ਹੋਣਾ ਸੀ, ਨਾ ਸੋਹਣੇ ਚਿੱਤਰ ਬਣਨੇ ਸਨ, ਕੁਝ ਵੀ ਨਹੀਂ ਹੋਣਾ ਸੀ। ਸੰਸਾਰ ਦਾ ਇਹ ਸੁਹੱਪਣ, ਸੰਸਾਰ ਦੀ ਇਹ ਖੂਬਸੂਰਤੀ ਮਨੁੱਖ ਦੇ ਹੱਥਾਂ 'ਚੋਂ ਕੁਝ ਬਣਿਆ ਹੈ, ਮਨੁੱਖ ਦੇ ਮਨ ਨੇ ਕੁਝ ਸਿਰਜਿਆ ਹੈ, ਮਨੁੱਖ ਦੇ ਦਿਮਾਗ 'ਚੋਂ ਕੁਝ ਨਿਕਲਿਆ ਹੈ, ਇਹਦੇ ਪਿੱਛੇ ਦੋ ਖੜੀਆਂ ਨੇ, ਦੋ ਰੋਟੀਆਂ। ਇਹ ਇਸ ਵਾਸਤੇ ਬਣਾਇਆ ਹੈ ਕਿ ਬੰਦਾ ਸੱਪ ਦੀ ਤਰ੍ਹਾਂ ਨਿਰਾ ਖੁੱਡੇ 'ਚ ਨਾ ਪਿਆ ਰਹੇ, ਕੁਝ ਕਰਦਾ ਵੀ ਰਹੇ। ਉਦਮ ਕਰੇਂਦਿਆਂ ਜੀਵ ਤੂੰ, ਕਮਾਵਦਿਆਂ ਸੁਖ ਭੁੰਚ, ਧਿਆਵਦਿਆਂ ਤੂੰ ਪ੍ਰਭੂ ਮਿਲ, ਨਾਨਕ ਉਚਰੀ ਚਿੰਤ। ਸਿਰਫ ਤੈਨੂੰ ਉਦਮ ਕਰਨਾ ਹੈ, ਰਿਜ਼ਕ ਤੇਰਾ ਮੌਜੂਦ ਹੈ, ਇਹਦੀ ਚਿੰਤਾ ਨਾ ਕਰ। ਸਿਰਫ ਤੈਨੂੰ ਉਦਮ ਕਰਨਾ ਹੈ, ਉਪਰਾਲਾ ਜੋ ਹੈ ਕਰਨਾ ਹੈ। ਗੁਰੂ ਅਮਰਦਾਸ ਜੀ ਮਹਾਰਾਜ ਕਹਿੰਦੇ ਨੇ, ਉਧੋ ਸਾਈਆਂ ਕਿਆ ਨਿਸ਼ਾਨੀ, ਤੋਟ ਨਾ ਆਵੇ ਅੰਨੀ। ਉਤਸ਼ਾਹੀ ਬੰਦੇ, ਉਦਮੀ ਬੰਦਿਆਂ ਦੀ ਨਿਸ਼ਾਨੀ ਕੀ ਹੈ? ਅੰਨ ਧਨ ਦੀ ਉਹਨਾਂ ਦੇ ਘਰ ਦੇ ਤੋਟ ਨਹੀਂ ਆਉਂਦੀ। ਗੁਰੂ ਅਮਰਦਾਸ, ਉਧੋ ਸਾਈਆਂ ਕਿਆ ਨਿਸ਼ਾਨੀ, ਤੋਟ ਨਾ ਆਵੇ ਅੰਨੀ। ਤੋ ਲਮਕਾਈਏ ਨਾ, ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ, ਜਿਸ ਨੇ ਸਰੀਰ ਬਣਾਇਆ ਹੈ, ਸਰੀਰ ਦੇ ਸਵਾਸ ਦਿੱਤੇ ਨੇ, ਜੀਵ ਆਤਮਾ ਪਾਈ ਹੈ, ਉਸਨੇ ਹੀ ਖਾਣ ਵਾਸਤੇ, ਪੀਣ ਵਾਸਤੇ ਸਾਰੇ ਪਦਾਰਥ ਪਹਿਲੇ ਜੋ ਹੈ ਬਣਾ ਕੇ ਰੱਖੇ ਹੋਏ ਨੇ। ਸਿਰਫ ਤੈਨੂੰ ਥੋੜਾ ਜਿਹਾ ਉਦਮ ਕਰਨਾ ਹੈ ਔਰ ਸਭ ਕੁਝ ਦੀ ਉਪਲਬਧੀ ਹੋ ਜਾਂਦੀ ਹੈ। ਹਾਂ ਜੀ।
ਆਪਣੇ ਦਾਸ ਕੀ ਆਪ ਪੈਜ ਰਾਖੀ, ਨਾਨਕ ਸਦ ਕੁਰਬਾਨ।
ਆਪਣੇ ਸੇਵਕ ਦੀ ਉਹ ਆਪ ਪੈਜ ਰੱਖ ਲੈਂਦਾ ਹੈ, ਆਪ ਇੱਜ਼ਤ ਰੱਖ ਲੈਂਦਾ ਹੈ ਔਰ ਸਦਾ ਸਦਾ ਉਸ ਦੀਆਂ ਮਿਹਰਬਾਨੀਆਂ ਹੁੰਦੀਆਂ ਨੇ। ਇਸ ਵਾਸਤੇ ਸਤਿਗੁਰ ਕਹਿੰਦੇ ਨੇ, ਮੈਂ ਹਮੇਸ਼ਾ ਤੈਥੋਂ ਸਦਕੇ ਜਾਨਾ, ਕੁਰਬਾਨ ਜਾਨਾ। ਹੇ ਪ੍ਰਭੂ, ਤੂੰ ਐਸਾ ਰੋਜ਼ੀ ਦਹਿੰਦ ਹੈ, ਐਸਾ ਪਾਲਣਹਾਰ ਹੈ ਔਰ ਐਸਾ ਔਗਣਾਂ ਨੂੰ ਵੇਖ ਕੇ ਅਣਡਿੱਠ ਕਰਨ ਵਾਲਾ ਹੈ। ਇਤਨੇ ਬਚਨ ਪ੍ਰਵਾਨ ਕਰਨੇ, ਪਾਤਸ਼ਾਹ ਰਹਿਮਤ ਕਰਨ, ਬਖਸ਼ਿਸ਼ ਕਰਨ। ਰਿਜ਼ਕ ਦੀ ਚਿੰਤਾ ਦੀ ਥਾਂ ਤੇ ਸਾਡਾ ਮਨ ਪਰਮਾਤਮਾ ਨੂੰ ਯਾਦ ਕਰੇ। ਰਿਜ਼ਕ ਉਦਮ ਨਾਲ ਲੱਭੀਏ, ਪਰਮਾਤਮਾ ਨੂੰ ਚਿੰਤਨ ਨਾਲ ਲੱਭੀਏ, ਤਾਂ ਕਿ ਲੋਕ ਪਰਲੋਕ ਦੋਵੇਂ ਸਾਡੇ ਸੁਹੇਲੇ ਹੋਣ। ਸਾਰਿਆਂ ਦਾ ਹਾਰਦਿਕ ਤੌਰ ਤੇ ਧੰਨਵਾਦ।